ਹੁਣ ਪੰਜਾਬ ਵਿੱਚ ਕ੍ਰਿਸਚਨ ਬਰਾਦਰੀ ਦੇ ਲੋਕ ਵੀ ਆਪਣੀ ਨਵੀਂ ਪਾਰਟੀ ਬਣਾਉਣ ਜਾ ਰਹੇ ਹਨ, ਜਿਸ ਦਾ ਐਲਾਨ ਮਸੀਹ ਭਾਈਚਾਰੇ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਵੱਲੋਂ ਮੋਗਾ ਵਿਖੇ ਕੀਤਾ ਗਿਆ। ਮਸੀਹ ਭਾਈਚਾਰੇ ਨਾਲ ਹੋਈ ਮੀਟਿੰਗ ਦੌਰਾਨ ਉਨ੍ਹਾਂ ਕਿਹਾ ਕਿ ਕ੍ਰਿਸਚਨ ਭਾਈਚਾਰੇ ਦੀ ਕਿਸੇ ਵੀ ਪਾਰਟੀ ਨੇ ਨਹੀਂ ਸੁਣੀ, ਜਿਸ ਕਾਰਨ ਹੁਣ ਸਮੇਂ ਦੀ ਲੋੜ ਹੈ ਕਿ ਭਾਈਚਾਰੇ ਨੂੰ ਇੱਕ ਵੱਖਰੀ ਪਾਰਟੀ ਦਿੱਤੀ ਜਾਵੇ ਅਤੇ ਦੋ ਹਜ਼ਾਰ ਸਤਾਈ ਵਿੱਚ ਉਸ ਨੂੰ ਚੋਣਾਂ 'ਚ ਉਤਾਰ ਕੇ ਜਿੱਤ ਹਾਸਲ ਕੀਤੀ ਜਾਵੇ। ਉਨ੍ਹਾਂ ਦੱਸਿਆ ਕਿ ਇਸ ਸਬੰਧੀ ਅਠਾਰਾਂ ਜੂਨ ਨੂੰ ਪਟਿਆਲਾ 'ਚ ਇੱਕ ਮਹਾਸਭਾ ਹੋਵੇਗੀ ਅਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ।
ਦੇਖੋ, ਅੱਜ ਕ੍ਰਿਸਚਨ ਨੈਸ਼ਨਲ ਫਰੰਟ ਦੀ ਅਗਵਾਈ 'ਚ ਜਿਹੜੀ ਆ ਅੱਜ ਮੋਗਾ ਦੇ ਵਿੱਚ ਡੈਲੀਗੇਸ਼ਨ ਮੀਟਿੰਗ ਹੋ ਰਹੀ ਆ, ਜਿਸ ਦੇ ਵਿੱਚ ਸਾਡੀ ਸੀਐਨਐਫ ਦੀ state committee, district presidents, block presidents, ਧਾਰਮਿਕ ਵਿੰਗ ਦੇ ਚੇਅਰਮੈਨ, ਸਮਾਜਿਕ ਵਿੰਗ ਦੇ ਪ੍ਰਧਾਨ ਔਰ ਨਾਲ ਯੂਥ ਵਿੰਗ ਦੇ ਸਾਡੇ ਪੰਜਾਬ ਪ੍ਰਧਾਨ ਔਰ ਸਾਰੇ ਵਿੰਗਾਂ ਦੇ ਯੂਥ ਪ੍ਰਧਾਨ ਇਸ ਜਗ੍ਹਾ ਤੇ ਮੌਜੂਦ ਆ। ਔਰ ਇਹ ਮੀਟਿੰਗ ਜਿਹੜੀ ਆ ਪਾਸਟਰ ਸੰਗਲਾ ਜੀ, ਜੋ ਜ਼ਿਲ੍ਹਾ ਪ੍ਰਧਾਨ ਨੇ ਮੋਗਾ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਲਾਰੈਂਸ ਚੌਧਰੀ ਰਾਸ਼ਟਰੀ ਪ੍ਰਧਾਨ ਕ੍ਰਿਸਚਨ ਨੈਸ਼ਨਲ ਫਰੰਟ ਦੀ ਪ੍ਰਧਾਨਗੀ ਹੇਠ ਹੋ ਰਹੀ ਹੈ। ਸੋ ਮੈਂ ਧੰਨਵਾਦ ਕਰਦਾ ਮੀਡੀਆ ਦਾ ਕਿ ਤੁਸੀਂ ਬੜੇ ਸ਼ਾਰਟ ਨੋਟਿਸ ਤੇ ਅੱਜ ਇਸ ਜਿਹੜੀ ਵੱਡੀ ਇੱਕ ਮੀਟਿੰਗ ਹੋ ਰਹੀ ਹੈ ਪੰਜਾਬ ਲੈਵਲ ਦੀ, ਉਹਦੇ ਵਿੱਚ ਤੁਸੀਂ ਆਏ ਹੋ। ਇਹਦਾ ਮੁੱਖ ਮਕਸਦ ਇੰਨਾ ਆ ਕਿ ਆਜ਼ਾਦੀ ਦੇ ਸਤੱਤਰ ਸਾਲ ਬਾਅਦ ਵੀ ਮਸੀਹ ਭਾਈਚਾਰਾ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਤੇ ਐਜੂਕੇਸ਼ਨ ਤੌਰ ਤੇ ਇੰਨਾ ਕੁ ਜ਼ਿਆਦਾ ਪਛੜ ਗਿਆ ਕਿ ਜਿੰਨੀਆਂ ਵੀ ਸਰਕਾਰਾਂ ਅੱਜ ਤੱਕ ਬਣੀਆਂ, ਉਹਨਾਂ ਨੇ ਵੋਟਾਂ ਦੇ ਸਮੇਂ ਸਾਡੇ ਲੋਕਾਂ ਨਾਲ ਵਾਅਦੇ ਕੀਤੇ ਕਿ ਅਸੀਂ ਆਹ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ, ਤੁਹਾਡਾ ਜੀਵਨ ਪੱਧਰ ਵਧੀਆ ਬਣਾ ਦਾਂਗੇ, ਪਰ ਵੋਟਾਂ 'ਚ ਜਿੱਤਣ ਤੋਂ ਬਾਅਦ ਉਹਨਾਂ ਨੇ ਮੁੜ ਕੇ ਕਦੇ ਵੀ ਇਸ ਭਾਈਚਾਰੇ ਦੀ ਬਾਂਹ ਨਹੀਂ ਫੜੀ। ਜਦ ਕਿ ਮੈਂ ਇਹੋ ਜਿਹੀਆਂ ਗੱਲਾਂ ਵੀ ਤੁਹਾਨੂੰ ਦੱਸ ਸਕਦਾ ਕਿ ਆਹ ਚੀਜ਼ਾਂ ਜਿਹੜੀਆਂ ਮੈਂ ਗੱਲ ਕਹਿ ਰਿਹਾ ਕਿ ਨੌਕਰੀ ਦੇਣੀ, ਰਾਖਵਾਂਕਰਨ ਦੇਣਾ, ਜਾਂ ਸਾਡੀ ਜਿਹੜੀ ਛਪੰਜਾ ਦੇ ਵਿੱਚ ਕ੍ਰਿਸਚਨ ਰੈਜੀਮੈਂਟ ਤੋੜਤੀ, ਜਾਂ ਬੇਘਰ ਲੋਕਾਂ ਨੂੰ ਘਰ, ਉਹ ਤਾਂ ਦੂਰ ਦੀ ਗੱਲ ਆ। ਜਿਹੜਾ ਐਟਰੋਸਿਟੀਜ਼ ਹੁੰਦੀਆਂ ਨੇ, ਸਪੈਸ਼ਲੀ ਤੁਸੀਂ ਗੁਰਦਾਸਪੁਰ ਔਰ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਇੰਨੇ ਮਰਡਰ ਹੁੰਦੇ ਨੇ ਕਿ ਉਹਦੇ ਵਿੱਚ ਪਰਚਾ ਦਰਜ ਕਰਨ ਤੋਂ ਵੀ ਜਿਹੜੀਆਂ ਸਰਕਾਰਾਂ ਪਿੱਛੇ ਹਟ ਜਾਂਦੀਆਂ ਨੇ, ਉਹਦੇ ਵਿੱਚ ਸੀਐਨਐਫ ਨੂੰ ਭਾਈਚਾਰੇ ਨਾਲ ਲੈ ਕੇ ਅੰਦੋਲਨ ਕਰਨਾ ਪੈਂਦਾ। ਸੋ ਇਹ ਇਸ ਵੇਲੇ ਇੰਨੀ ਮਾੜੀ ਹਾਲਤ ਦੇ ਵਿੱਚੋਂ ਭਾਈਚਾਰਾ ਗੁਜ਼ਰ ਰਿਹਾ। ਸੋ ਇਸ ਕਰਕੇ ਅਸੀਂ ਮੰਗ ਪੱਤਰ ਬੜੇ ਦਿੱਤੇ ਨੇ ਕਿ ਸਾਨੂੰ ਕਬਰਸਤਾਨ ਦਿਓ ਤਾਂ ਕਿ ਸਾਡੇ ਜਿਹੜੇ ਭੈਣ ਭਰਾ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ, ਉਹਨਾਂ ਨੂੰ ਉਸ ਕਬਰਸਤਾਨਾਂ ਦੇ ਵਿੱਚ ਜਿਹੜਾ ਦਫਨਾਇਆ ਜਾ ਸਕੇ। ਸਾਨੂੰ ਰਾਖਵਾਂਕਰਨ ਦਿਓ ਤਾਂ ਕਿ ਸਾਡੇ ਪੜ੍ਹੇ ਲਿਖੇ ਬੱਚੇ ਜਿਹੜੇ ਬੇਰੁਜ਼ਗਾਰੀ ਦਾ ਸਾਹਮਣਾ ਕਰ ਰਹੇ, ਉਹਨਾਂ ਨੂੰ ਨੌਕਰੀਆਂ ਮਿਲ ਸਕਣ।
ਥਰਡ, ਅਸੀਂ ਜਿਹੜੇ ਬੇਘਰ ਲੋਕ ਨੇ ਉਹਨਾਂ ਦੇ ਘਰਾਂ ਦੀ ਡਿਮਾਂਡ ਕਰ ਰਹੇ ਹਾਂ। ਜਿਹੜੇ ਬੱਚੇ ਪੜ੍ਹ ਰਹੇ ਨੇ ਗਰੀਬ ਪਰਿਵਾਰਾਂ ਦੇ, ਉਹਨਾਂ ਦੀ ਪੜ੍ਹਾਈ ਵਾਸਤੇ ਅਸੀਂ ਸਕਾਲਰਸ਼ਿਪ ਸਹੀ ਤਰੀਕੇ ਨਾਲ ਜਿਹੜਾ ਡਿਸਟਰੀਬਿਊਟ ਹੋਵੇ, ਅਸੀਂ ਉਹਦੀ ਡਿਮਾਂਡ ਕਰ ਰਹੇ ਹਾਂ। ਔਰ ਇੱਕ ਸਾਡੀ ਇਹੋ ਡਿਮਾਂਡ ਹੈਗੀ ਆ ਕਿ ਜਿਹੜਾ ਧਾਰਮਿਕ ਤੌਰ ਤੇ ਸਾਨੂੰ ਸਾਡੇ ਪ੍ਰਭੂ ਯਿਸੂ ਮਸੀਹ ਦੇ ਜਨਮ ਸਥਾਨ ਧਰਤੀ ਦੇ ਕ੍ਰਿਸਮਸ ਮੌਕੇ ਔਰ ਈਸਟਰ ਦੇ ਮੌਕੇ ਤੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ। ਸੋ ਇਹ ਬੜੀਆਂ ਜਿਹੜੀਆਂ ਮਤਲਬ ਜੈਨੂਅਨ ਡਿਮਾਂਡਸ ਜਿਹੜੀਆਂ ਨੇ, ਸਰਕਾਰਾਂ ਨੇ ਸਤੱਤਰ ਸਾਲ ਅਠੱਤਰ ਸਾਲ ਦੇ ਵਿੱਚ ਕਦੀ ਐਡਰੈਸ ਹੀ ਨਹੀਂ ਕੀਤੀਆਂ। ਪੂਰੀਆਂ ਤਾਂ ਕੀ ਕਰਨੀਆਂ, ਨਾ ਅਸੈਂਬਲੀ 'ਚ ਐਡਰੈਸ ਕੀਤੀਆਂ ਨਾ ਪਾਰਲੀਮੈਂਟ 'ਚ। ਸੋ ਅਸੀਂ ਅੱਜ ਇਹ ਫੈਸਲਾ ਕੀਤਾ ਕਿ ਅਸੀਂ ਹੁਣ ਇਹ ਜਿਹੜਾ ਸਾਡੇ ਨਾਲ ਸ਼ੋਸ਼ਣ ਹੋ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ ਪੰਜਾਬ ਦੇ ਵਿੱਚ, ਅਸੀਂ ਆਉਂਦੇ ਸਮੇਂ 'ਚ ਹੁਣ ਇਹ ਫੈਸਲਾ ਕੀਤਾ ਕਿ ਇਸ ਤੋਂ ਪਹਿਲਾਂ ਕਿ ਅਸੀਂ ਪਾਰਟੀ ਆਰਗੇਨਾਈਜ਼ ਕਰੀਏ, ਪਾਰਟੀ ਦਾ ਐਲਾਨ ਕਰੀਏ ਜਾਂ ਅਸੀਂ ਸਤਾਈ ਦੀ ਤਿਆਰੀ ਕਰੀਏ ਇੱਕ ਸੌ ਸਤਾਰਾਂ ਐਮ ਐਲ ਏ ਹਲਕਿਆਂ ਦੇ ਵਿੱਚ ਹੀ, ਤੇ ਅਸੀਂ ਅੱਜ ਇੱਥੇ ਸਰਬਸੰਮਤੀ ਨਾਲ ਅਸੀਂ ਇਹਨਾਂ ਨੇ ਫੈਸਲਾ ਕੀਤਾ ਕਿ ਉਸ ਤੋਂ ਪਹਿਲਾਂ ਅਸੀਂ ਇੱਕ ਰੈਲੀ ਕਰਕੇ ਦੇਖਣਾ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਦੇ ਅੰਦਰ ਕੀ ਇਹ ਕਮਿਊਨਿਟੀ ਦੇ ਅੰਦਰ ਇਹ ਜਜ਼ਬਾ ਹੈ, ਕੀ ਉਹ ਚਾਹੁੰਦੇ ਨੇ ਕਿ ਅਸੀਂ ਜਿਹੜੇ ਲਤਾੜੇ ਜਾ ਰਹੇ ਹਾਂ ਇੰਨੇ ਸਾਲਾਂ ਤੋਂ, ਸਾਨੂੰ ਕੋਈ ਪੁੱਛ ਨਹੀਂ ਰਿਹਾ, ਸਾਡੇ ਤੇ ਅੱਤਿਆਚਾਰ ਹੁੰਦੇ ਨੇ, ਸਾਨੂੰ ਕਬਰਸਤਾਨ ਨਹੀਂ ਮਿਲਦੇ, ਸਾਡੇ ਭੈਣ ਭਰਾ ਮਰ ਜਾਂਦੇ। ਅਸੀਂ ਇਹ ਦੇਖਣਾ ਚਾਹੁੰਦੇ ਹਾਂ ਅਠਾਰਾਂ ਜੂਨ ਨੂੰ ਪਟਿਆਲੇ ਰੈਲੀ ਦੇ ਵਿੱਚ ਕੀ ਲੋਕ ਜਿਹੜਾ ਅਸੀਂ ਬੈਨਰ ਬਣਾਇਆ ਅਣਖ ਜਗਾਓ ਆਜ਼ਾਦੀ ਪਾਓ ਤੇ ਆਪਣਾ ਰਾਜ ਲੈ ਕੇ ਆਓ, ਇਹ ਅਸੀਂ ਉਸ ਦਿਨ ਫਿਰ ਉਸ ਰੈਲੀ ਤੋਂ ਬਾਅਦ ਬਾਕੀ ਜਿਹੜੀਆਂ ਚੀਜ਼ਾਂ ਦਾ ਐਲਾਨ ਕਰਾਂਗੇ ਕਿ ਸਤਾਈ ਨੂੰ ਕਿਸ ਢੰਗ ਦੇ ਨਾਲ ਅਸੀਂ ਫਾਈਟ ਕਰਨਾ ਤਾਂ ਕਿ ਅਸੈਂਬਲੀ ਔਰ ਪਾਰਲੀਮੈਂਟ ਸਾਡੀ ਆਵਾਜ਼ ਹੋਵੇ।
ਅਠਾਰਾਂ ਤਰੀਕ ਨੂੰ ਪਾਰਟੀ ਦਾ ਨਾਂ ਅਨਾਉਂਸ ਹੋਏਗਾ ਜੀ?
ਡੈਫੀਨੇਟਲੀ ਜੇ ਸਾਨੂੰ ਸਾਡੇ ਜਿੰਨੇ ਵੀ ਆਲ ਓਵਰ ਪੰਜਾਬ ਦੇ ਵਿੱਚ ਸਾਡੇ ਚਰਚਸ ਨੇ, ਸਾਡੇ ਪੰਜਾਬ ਪੰਜਾਬ ਦੇ ਜਿੰਨੇ ਵੀ ਪਾਸਟਰ ਸਾਹਿਬਾਨ ਨੇ, ਬਿਸ਼ਪ ਸਾਹਿਬਾਨ ਨੇ, ਅਗਰ ਉਹਨਾਂ ਦਾ ਆਸ਼ੀਰਵਾਦ ਸਾਨੂੰ ਮਿਲਿਆ, ਅਗਰ ਉਹਨਾਂ ਨੂੰ ਇਹ ਲੱਗਾ ਕਿ it is the honest committee ਕਿ ਜਿਹੜੀ ਕਿ ਲੀਡ ਕਰ ਸਕਦੀ ਹੈ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਮਸਲਿਆਂ ਨੂੰ ਐਡਰੈਸ ਕਰ ਸਕਦੀ ਹੈ, ਓਨੈਸਟਲੀ ਉਹ ਐਜੀਟੇਸ਼ਨ ਕਰਕੇ ਸਰਕਾਰ ਨਾਲ ਲੜ ਸਕਦੀ ਹੈ, ਕਿਉਂਕਿ ਅਸੀਂ ਪ੍ਰੂਵ ਕੀਤਾ ਆਪਣੇ ਆਪ ਨੂੰ। ਅੱਜ ਜਿੰਨੀ ਸਾਡੀ ਟੀਮ ਬੈਠੀ ਆ, ਇਹਨਾਂ ਨੇ ਪ੍ਰੂਫ ਕੀਤਾ ਆਲਵੇਜ਼, ਕਦੀ ਅਸੀਂ ਪਿੱਛੇ ਨਹੀਂ ਹਟੇ, ਜਿੱਥੇ ਵੀ ਕਿਤੇ ਅੱਤਿਆਚਾਰ ਹੋਇਆ ਅਸੀਂ ਉੱਥੇ ਲੜੇ ਹਾਂ। ਸੋ ਇਸ ਕਰਕੇ ਅਸੀਂ ਇਹ ਅਠਾਰਾਂ ਜੂਨ ਨੂੰ ਆਪਣੇ ਲੋਕਾਂ ਦੇ ਆਸ਼ੀਰਵਾਦ ਤੋਂ ਜੇ ਸਾਨੂੰ ਪਤਾ ਲੱਗੇਗਾ ਕਿ ਵੀਹ ਪੱਚੀ ਹਜ਼ਾਰ ਲੋਕ ਉਸ ਰੈਲੀ ਵਿੱਚ ਆਉਂਦੇ ਆ, ਤਾਂ ਡੈਫੀਨੇਟਲੀ ਅਸੀਂ ਉਹਦਾ ਐਲਾਨ ਕਰਾਂਗੇ।
ਆਮ ਚਰਚਾਵਾਂ ਚੱਲਦੀਆਂ ਸੋਸ਼ਲ ਮੀਡੀਆ ਦੇ ਉੱਪਰ ਵੀ ਦੇਖਿਆ ਜਾਵੇ ਜਾਂ ਕਾਫੀ ਚੈਨਲਾਂ ਦੇ ਉੱਤੇ, ਧਰਮ ਪਰਿਵਰਤਨ ਦੀ ਬੜੀ ਗੱਲ ਕੀਤੀ ਜਾ ਰਹੀ ਹੈਗੀ ਹੈ ਔਰ ਕੁਛ ਫੰਡਿੰਗ ਦੀ ਗੱਲ ਕੀਤੀ ਜਾ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਐਕਚੁਅਲੀ ਜਿਸ ਕਿਸੇ ਦੇਸ਼ ਦੇ ਵਿੱਚ ਵੀ ਜਿਹੜੀਆਂ ਮਿਨੋਰਟੀਜ਼ ਹੁੰਦੀਆਂ ਨੇ, ਆਲਵੇਜ਼ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਪਾਕਿਸਤਾਨ ਦੇ ਵਿੱਚ ਵੀ ਉੱਥੇ ਕ੍ਰਿਸਚਨ, ਮੁਸਲਿਮਸ ਔਰ ਹਿੰਦੂ, ਕ੍ਰਿਸਚਨ, ਸਿੱਖ ਔਰ ਹਿੰਦੂਸ ਮਿਨੋਰਟੀਜ਼ ਨੇ, ਉੱਥੇ ਵੀ ਇਹੋ ਜਿਹੀਆਂ ਚਰਚਾ ਹੁੰਦੀਆਂ ਰਹਿੰਦੀਆਂ ਨੇ।
ਹੋਰ ਵੀ ਵਰਲਡ ਦੇ ਵਿੱਚ ਜਿੱਥੇ ਅਸੀਂ ਮਿਨੋਰਟੀ ਦੇਖਦੇ ਹਾਂ, ਉਹਨਾਂ ਨੂੰ ਹਮੇਸ਼ਾ ਟਾਰਗੇਟ ਕੀਤਾ ਜਾਂਦਾ, ਤੇ ਭਾਰਤ ਵਿੱਚ ਵੀ ਅਸੀਂ ਮਿਨੋਰਟੀ 'ਚ ਹਾਂ, ਇਸ ਕਰਕੇ ਸੌਫਟ ਟਾਰਗੇਟ ਬਣ ਜਾਂਦੇ ਨੇ ਮਿਨੋਰਟੀਜ਼ ਕਿ ਜੀ ਇਹ ਕਨਵਰਜਨ ਕਰ ਰਹੇ ਨੇ। ਮਤਲਬ how it is possible? ਮੈਂ ਹਮੇਸ਼ਾ ਚੈਨਲ ਦੇਖਦਾ ਡਿਸਕਵਰੀ, ਉਹਦੇ ਉੱਪਰ ਮੈਂ ਦੇਖਦਾ ਜਿਹੜੇ ਜੰਗਲ ਦੇ ਵਿੱਚ ਮੈਜੋਰਟੀ ਹੁੰਦੀ ਆ, ਉਹਨਾਂ ਨੂੰ ਮਿਨੋਰਟੀ ਐਨੀਮਲਸ ਕਦੇ ਵੀ ਨਹੀਂ ਉਹਨਾਂ ਨੂੰ ਅਫੈਕਟ ਕਰਦੇ। ਇਹ ਸਿਰਫ it is narrative, ਇੱਕ ਨੈਰੇਟਿਵ ਸੈੱਟ ਕੀਤਾ ਗਿਆ ਕਿ ਇਹਨਾਂ ਦੇ ਅਸਲ ਮੁੱਦਿਆਂ ਤੋਂ ਧਿਆਨ ਹਟਾਉਣ ਦੇ ਲਈ ਆਹ ਜਿਹੜੇ ਆਰੋਪ ਲਗਾ ਦਿੱਤੇ ਜਾਣ। ਪਰ ਮੈਂ ਦਾਅਵੇ ਨਾਲ ਕਹਿਣਾ ਕਿ ਕਨਸਟੀਟਿਊਸ਼ਨਲ ਜਿਹੜਾ ਰਾਈਟ ਆ, ਆਰਟੀਕਲ ਪੱਚੀ, ਜਿਹਦੇ ਤਹਿਤ ਸਾਡੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਵੀ ਆਪਣਾ ਜਿਹੜਾ ਧਰਮ, ਜਿਹੜਾ ਹਿੰਦੂ ਧਰਮ ਛੱਡ ਕੇ ਉਹਨਾਂ ਨੇ ਬੁੱਧ ਧਰਮ ਅਪਣਾਇਆ ਸੀ, ਤੇ ਉਹਨਾਂ ਨੇ ਪੱਚੀ ਆਰਟੀਕਲ 'ਚ ਲਿਖ ਦਿੱਤਾ ਸੀ ਕਿ ਅਗਰ ਕੋਈ ਇੰਡੀਵਿਜੂਅਲੀ ਕਿਸੇ ਬੰਦੇ ਦਾ ਵੀ ਦਿਲ ਕਰਦਾ ਕਿਸੇ ਵੀ ਧਰਮ ਨੂੰ ਮੰਨਣ ਲਈ, ਉਹ ਆਜ਼ਾਦ ਆ, ਉਹ ਕਿਸੇ ਵੀ ਧਰਮ ਨੂੰ ਮੰਨ ਸਕਦਾ, ਕਿਸੇ ਵੀ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦਾ। ਸੋ ਜੇ ਕਿਸੇ ਨੂੰ ਦਿਲ ਕਰਦਾ ਕ੍ਰਿਸਚਨ ਬਣਨਾ ਚਾਹੁੰਦਾ ਤੇ it's welcome. ਅਗਰ ਕੋਈ ਹਿੰਦੂ ਬਣਨਾ ਚਾਹੁੰਦਾ ਤਾਂ welcome. ਕਿਉਂਕਿ ਮੈਂ ਜਤਿੰਦਰ ਨਰਿਆਣ ਜੀ ਦੀ, ਤਿਆਗੀ ਜੀ ਦੀ ਮੈਂ ਗੱਲ ਕਹਿਣਾ ਚਾਹਾਂਗਾ ਕਿ ਵਕਫ ਬੋਰਡ ਦੇ ਯੂਪੀ ਦੇ ਉਹ ਚੇਅਰਮੈਨ ਸੀ ਵਸੀਮ ਰਿਜ਼ਵੀ ਜੀ, ਵਸੀਮ ਰਿਜ਼ਵੀ ਮੁਸਲਿਮ ਸੀਗੇ, ਲੇਕਿਨ ਉਹਨਾਂ ਨੂੰ ਦਿਲ ਕੀਤਾ ਕਿ ਹਿੰਦੂ ਧਰਮ ਚੰਗਾ ਆ, ਤੇ ਉਹਨਾਂ ਨੇ ਗਾਜ਼ੀਆਬਾਦ ਟੈਂਪਲ 'ਚ ਜਾ ਕੇ ਹਿੰਦੂ ਧਰਮ ਅਪਣਾ ਲਿਆ। ਸੋ ਇਹ it is individual matter ਹੈਗਾ, ਕੋਈ ਵੀ ਕਿਸੇ ਵੀ ਧਰਮ ਨੂੰ ਮੰਨ ਸਕਦਾ।
ਅਹ ਪਿਛਲੇ ਦਿਨੀ ਸੈਂਟਰ ਦੇ ਵਿੱਚ ਵੀ ਬੜੀ ਆਵਾਜ਼ ਉੱਠੀ ਸੀਗੀ ਜਦੋਂ ਉਹਨਾਂ ਨੇ ਕਿਹਾ ਵੀ ਹੁਣ ਜਿਹੜੀ ਜਨਗਣਨਾ ਹੋਣੀ ਹੈ ਕਮਿਊਨਿਟੀ ਬੇਸ ਦੇ ਉੱਤੇ ਹੋਣੀ।
ਯਾ
ਅਹ ਉਹ ਉਹਦੇ ਵਿੱਚ ਵੀ ਤੁਸੀਂ ਪਾਰਟੀਸਪੇਟ ਕੀਤਾ ਸੀ ਸ਼ਾਇਦ ਵੀ ਸਾਡੇ ਸਾਡੀ ਜਨਗਣਨਾ ਦੇ ਵਿੱਚ ਵੀ ਕੀਤਾ ਜਾਵੇ, ਕੁਛ ਹੈ ਉੱਦਾਂ ਦਾ?
ਬਿਲਕੁਲ, ਦੇਖੋ ਜਿਹੜੀ ਕਾਸਟ, ਦੇਖੋ ਇੱਕ ਚੀਜ਼ ਤਾਂ ਕਲੀਅਰ ਆ, ਜਦ ਜਾਤੀ ਆਧਾਰਿਤ ਪਾਰਲੀਮੈਂਟ ਦੇ ਇਲੈਕਸ਼ਨ ਹੋ ਰਹੇ ਨੇ, ਅਸੈਂਬਲੀ 'ਚ ਟਿਕਟਾਂ ਕਿੱਦਾਂ ਦਿੱਤੀਆਂ ਜਾਂਦੀਆਂ? ਜੇ ਮੋਗਾ ਦੇ ਵਿੱਚ ਜ਼ਿਆਦਾ ਹਿੰਦੂ ਨੇ ਤਾਂ ਹਿੰਦੂ ਕੈਂਡੀਡੇਟ ਆਏਗਾ ਐਮਐਲਏ ਦਾ, ਤੇ ਜੇ ਸਿੱਖ ਕਮਿਊਨਿਟੀ ਵੱਧ ਹੋਏਗੀ ਉੱਥੇ ਪਾਰਲੀਮੈਂਟ ਦੇ ਵਿੱਚ ਸਿੱਖ ਕੈਂਡੀਡੇਟ ਆਏਗਾ। ਤੇ ਜੇ ਅਸੀਂ ਸਿਆਸਤ ਜਾਤੀ ਆਧਾਰਿਤ ਕਰ ਰਹੇ ਹਾਂ ਤਾਂ ਫਿਰ ਜੇ ਜਾਤੀ ਜਨਗਣਨਾ ਹੋ ਜਾਏਗੀ, ਕਾਸਟ ਸੈਂਸਸ, ਮੈਨੂੰ ਲੱਗਦਾ ਕਿ ਇਹ ਬਹੁਤ ਸਾਰੇ ਲੋਕਾਂ ਦਾ ਭਲਾ ਹੋਏਗਾ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਭਲਾ ਹੋਇਆ। ਔਰ ਮੈਂ ਇਸ ਫੈਸਲੇ ਦਾ welcome ਕਰਦਾ ਕਿ ਸਰਕਾਰ ਨੇ ਭਾਵੇਂ ਕਿ ਮਜਬੂਰੀ ਵਿੱਚ ਕੀਤਾ ਜਾਂ ਇਲੈਕਸ਼ਨ ਨੂੰ ਦੇਖ ਕੇ ਕੀਤਾ ਬਿਹਾਰ ਦੇ, ਲੇਕਿਨ ਮੈਂ ਇਸ ਜਿਹੜਾ ਫੈਸਲੇ ਦਾ ਸਵਾਗਤ ਕਰਦਾ।
ਓਵਰਆਲ ਅੱਜ ਜਿਹੜਾ ਹੈਗਾ ਤੁਹਾਡੇ ਵੱਲੋਂ ਕ੍ਰਿਸਚਨ ਪਾਰਟੀ ਬਣਾਉਣ ਦਾ ਬਿਗਲ ਵਜਾ ਦਿੱਤਾ ਗਿਆ, ਅਠਾਰਾਂ ਜੂਨ ਨੂੰ ਨਾਮ ਡਿਕਲੇਅਰ ਹੋਇਆ।
ਡੈਫੀਨੇਟਲੀ ਅਠਾਰਾਂ ਜੂਨ ਨੂੰ ਜਿਹੜਾ ਅਸੀਂ ਉਸ ਜਿਹੜੀ ਇਕੱਠ ਹੋਏਗਾ, ਅਗਰ ਲੋਕਾਂ ਦੀ ਮੁਹੱਬਤ ਹੋਏਗੀ, ਕਿਉਂਕਿ ਲੋਕਾਂ ਤੇ ਮੈਂ ਦੇਖੋ ਆਪਣੀ ਕਮਿਊਨਿਟੀ ਤੇ ਛੱਡਦਾ, ਅਗਰ ਉਹਨਾਂ ਨੇ ਰੈਲੀ ਨੂੰ ਪਿਆਰ ਕੀਤਾ, ਆਪਣੇ ਮੁੱਦਿਆਂ ਨੂੰ ਪਿਆਰ ਕੀਤਾ, ਕਿਉਂਕਿ ਰੈਲੀ ਇਕੱਲੇ ਪਾਰਟੀ ਦੇ ਐਲਾਨ ਤੇ ਨਹੀਂ ਆ, ਰੈਲੀ ਦੇ ਦੁਆਰਾ ਅਸੀਂ ਸਰਕਾਰ ਨੂੰ ਇੱਕ ਸੰਕੇਤ ਵੀ ਦੇ ਰਹੇ ਹਾਂ ਕਿ ਸਰਕਾਰ ਸਾਡੇ ਗਰੇਵਯਾਰਡਾਂ ਦਾ ਮਸਲਾ ਹੱਲ ਕਰੇ, ਸਰਕਾਰ ਜਿਹੜੀ ਆ ਰਾਖਵਾਂਕਰਨ ਨੂੰ ਯਕੀਨੀ ਬਣਾਵੇ, ਔਰ ਸਟੇਟ ਗਵਰਨਮੈਂਟ ਜਿਹੜੀ ਆ ਉਹ ਮਤਾ ਪਾ ਕੇ ਭੇਜੇ ਸੈਂਟਰ ਗਵਰਨਮੈਂਟ ਨੂੰ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚੀਅਨਸ ਨੇ, ਇਹ ਵੀ ਆਰਥਿਕ ਤੌਰ ਤੇ ਬੜੇ ਕਮਜ਼ੋਰ ਨੇ ਔਰ ਇਹਨਾਂ ਦੇ ਕੋਲ ਸਾਧਨ ਨਹੀਂ ਆ, ਬੱਚੇ ਪੜ੍ਹੇ ਲਿਖੇ ਨੇ, ਇਹਨਾਂ ਨੂੰ ਨੌਕਰੀ ਨੌਕਰੀਆਂ ਰਿਜ਼ਰਵੇਸ਼ਨ ਚਾਹੀਦੀ, ਤੇ ਉਹ ਸਾਨੂੰ ਮਤਾ ਪਾ ਕੇ ਭੇਜੇ ਸੈਂਟਰ ਗਵਰਨਮੈਂਟ, ਸੈਂਟਰ ਗਵਰਨਮੈਂਟ ਗਵਰਨਮੈਂਟ ਕਰੇ। ਔਰ ਇੱਕ ਗੱਲ ਮੈਂ ਕਲੀਅਰ ਕਰਦਾ, ਰੰਗਾ ਰਾਜਨ report, justice Ranga Rajan commission prime minister Manmohan Singh ji ਨੇ ਬਣਾਇਆ ਸੀਗਾ ਯੂਪੀਏ ਦੇ ਟਾਈਮ। ਉਹਨਾਂ ਨੇ ਆਪਣਾ ਸਰਵੇ ਕਰਕੇ ਰਿਪੋਰਟ ਜਿਹੜੀ ਆ ਉਹ ਪਾਰਲੀਮੈਂਟ ਫਲੋਰ ਤੇ ਦੇ ਦਿੱਤੀ ਆ ਕਿ ਭਾਰਤ ਦੇ ਵਿੱਚ ਕ੍ਰਿਸਚਨ ਵੀ ਜਿਹੜੇ ਆ ਉਹ ਬਾਕੀ ਸ਼ਡਿਊਲ ਕਾਸਟਾਂ ਦੀ ਤਰ੍ਹਾਂ ਹੀ ਗਰੀਬ ਤੇ ਲੈਂਡਲੈਸ ਨੇ ਔਰ ਇਹਨਾਂ ਕੋਲ ਕੋਈ ਵਪਾਰ ਨਹੀਂ, ਕੋਈ ਇਹਨਾਂ ਕੋਲ ਕਾਰੋਬਾਰ ਨਹੀਂ, ਇਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾਵੇ। ਸੋ ਮੈਂ ਰੰਗਾ ਰਾਜਨ ਰਿਪੋਰਟ ਨੂੰ ਲਾਗੂ ਕਰਨ ਦੇ ਲਈ ਮੋਦੀ ਸਰਕਾਰ ਤੋਂ ਵੀ ਅਪੀਲ ਕਰਦਾ। ਇਹਨਾਂ ਮੁੱਦਿਆਂ ਤੇ ਹੀ ਅਸੀਂ ਆਧਾਰਿਤ ਰੈਲੀ ਵੀ ਕਰ ਰਹੇ ਹਾਂ। ਅਗਰ ਸਾਨੂੰ ਲੱਗੇਗਾ ਕਿ ਲੋਕਾਂ ਦੀ ਮੁਹੱਬਤ ਹੈ ਇਹਨਾਂ ਮੁੱਦਿਆਂ ਨਾਲ, ਲੋਕੀ ਚਾਹੁੰਦੇ ਨੇ ਕਿ ਅਣਖ ਜਗਾਉਣੀ, ਲੋਕੀ ਚਾਹੁੰਦੇ ਨੇ ਕਿ ਸਾਡੀ ਆਜ਼ਾਦੀ ਯਕੀਨੀ ਹੋਵੇ, ਲੋਕੀ ਚਾਹੁੰਦੇ ਨੇ ਕਿ ਸੱਤਾ ਦੇ ਅਸੀਂ ਹਿੱਸੇਦਾਰ ਬਣੀਏ ਰਾਜ ਭਾਗ ਦੇ, ਤੇ ਉਸ ਦਿਨ ਅਸੀਂ ਉਹ ਚੀਜ਼ ਨੂੰ ਦੇਖਦੇ ਹੋਏ ਉੱਥੇ ਐਲਾਨ ਕਰਾਂਗੇ। ਜੇਕਰ ਉਹਨਾਂ ਦਾ ਪਿਆਰ ਨਾ ਮਿਲਿਆ ਤਾਂ ਫਿਰ ਅਸੀਂ ਉਸ ਚੀਜ਼ ਨੂੰ ਹਾਲੇ ਡਿਸਾਈਡ ਨਹੀਂ ਕਰਾਂਗੇ।